ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਸਾਡੇ ਰਹਿਣਗੇ ਬੁਟੀਕ ਵਰਕ ਦੇ ਸੂਟ। ਸਭ ਤੋਂ ਪਹਿਲਾਂ ਮੈਂ ਆਪਣੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਅੱਜ ਤੋਂ ਇਸ ਇੱਕ ਦਿਨ ਪਹਿਲਾਂ ਜੋ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਡਾ ਪਿਆਰ ਦੇਣ ਦੇ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਮੇਰੇ ਚੈਨਲ ਨੂੰ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ, ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ ਜੀ, ਤੇ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ, ਰੇਲਵੇ ਪੁਲ ਆ, ਜਿਹਨੂੰ ਪੂਰਾ ਕ੍ਰਾਸ ਕਰਨਾ, ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ Boha Road ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ, ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਕਾਵਿਆ ਵਰਕ ਦੇ ਸੂਟ, ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਆ। ਉਮੀਦ ਕਰਦੇ ਤੁਹਾਨੂੰ ਪਸੰਦ ਆਉਣਗੇ। ਇਹਨਾਂ ਦਾ ਜਿਹੜਾ ਘੇਰਾ ਰਹਿਣਾ ਜੀ, 21.5 ਜਾਂ 22 ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਕਾਵਿਆ ਵਰਕ ਦੇ ਵਿੱਚ, ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਡੇ ਵਾਸਤੇ ਸੂਟ ਲੈ ਕੇ ਆਏ। ਦੇਖੋ ਜੀ, ਕੱਟ ਵਰਕ ਵੀ ਲੈ ਕੇ ਆਏ, ਕਿਉਂਕਿ ਕੱਟ ਵਰਕ ਦੇ ਨਾਲ ਹੀ ਸਾਨੂੰ ਕਾਵਿਆ ਵਰਕ ਦੀ ਫਿਨਿਸ਼ਿੰਗ ਦਾ ਪਤਾ ਲੱਗਦਾ ਨਾ, ਫਿਰ ਹੀ ਕਾਵਿਆ ਵਰਕ ਦਾ ਸੂਟ ਹੁੰਦਾ ਜੀ, ਜੇਕਰ ਇਹਦੀ ਸਾਈਡਾਂ ਤੋਂ ਵੀ ਕੱਟ ਵਰਕ ਹੋਵੇ। ਲਓ, ਬਹੁਤ ਹੀ ਪਿਆਰਾ ਜਿਹਾ ਅਸੀਂ ਸੂਟ ਤੁਹਾਡੇ ਵਾਸਤੇ ਲੈ ਕੇ ਆਏ। ਪ੍ਰਾਈਸ ਰਹਿਣੀ ਇਹਦੀ 1100 ਰੁਪਏ। ਨਾਲ ਇਹਦੇ ਸਲੀਵਸ ਵੀ ਰਹਿਣਗੀਆਂ ਜੀ। ਲਓ, ਸਲੀਵਸ ਰਹਿਣ ਵਾਲੀਆਂ ਜੀ, ਸਲੀਵਸ ਵੀ ਆਣਗੀਆਂ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਇਸ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਦੇ ਸੂਟ ਸੀਗੇ ਕਾਵਿਆ ਵਰਕ ਦੇ, ਤੁਹਾਡੇ ਸਭ ਦੇ ਜਿਹੜੇ ਆਰਡਰ ਹੈ ਜੀ ਉਹ ਕੱਢੇ ਹੋਏ ਆ, ਮਿਲ ਜਾਣਗੇ ਮੇਰੀਆਂ ਭੈਣਾਂ ਨੂੰ। ਠੀਕ ਹੈ ਜੀ, ਥੋੜਾ 5-6 ਦਿਨ ਵੇਟ ਕਰ ਲਿਆ ਕਰੋ ਮੇਰੇ ਭੈਣੋ, ਤੁਹਾਨੂੰ ਮਿਲ ਜਾਣੇ ਸੂਟ ਸਾਰੇ। ਅਸੀਂ ਤੁਹਾਡੇ ਪਾਰਸਲ ਕੱਢਤੇ ਆ। ਲਓ, ਇਹ ਦੁਬਾਰਾ ਰੀਸਟਾਕ ਆ ਰਹੇ ਆ ਸੂਟ, ਦੁਬਾਰਾ ਰੈਡੀ ਹੋਏ ਆ, ਕਿਉਂਕਿ ਤੁਹਾਨੂੰ ਕਾਫੀ ਪਸੰਦ ਸੀ ਜੀ ਇਹ ਵਾਲੇ ਸੂਟ ਦੇ, ਦੁਬਾਰਾ ਰੀਸਟਾਕ ਕਰਤੇ ਆ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਗਾਜਰੀ ਕਲਰ ਆਊਗਾ। ਲਓ, ਇਹ ਵੀ ਦੇਖ ਸਕਦੇ ਹੋ, 21, 21.5 ਜਾਂ 22 ਇੰਚ ਤੱਕ ਇਹਦਾ ਘੇਰਾ ਰੈਡੀ ਹੋਊਗਾ ਜੀ। ਹਿੱਪ ਵੀ ਇੰਨੀ ਰੈਡੀ ਹੋਣੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਮਸਕ ਸਿਲਕ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1100, ਸਲੀਵਸ ਵੀ ਰਹਿਣਗੇ ਇਹਦੇ ਨਾਲ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਮਸਕ ਸਿਲਕ ਤੇ ਆ, ਇਹਦੀ ਕੱਟ ਵਰਕ ਨਹੀਂ ਹੋਈ। ਜੇਕਰ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ, ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੇ ਜੇਕਰ ਤੁਸੀਂ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਦੀ ਕੱਟ ਵਰਕ ਕਰ ਦਾਂਗੇ ਜੀ। ਸਾਡੇ ਕੋਲ ਸੂਟ ਛੁੱਟ ਗਿਆ ਜੀ ਕੱਟ ਵਰਕ ਕਰਨ ਤੋਂ, ਤੇ ਇਹ ਤੁਹਾਨੂੰ ਅਸੀਂ ਕੱਟ ਵਰਕ ਕਰ ਦਾਂਗੇ, ਜੇਕਰ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ ਕਿਸੇ ਨੂੰ।
ਤੇ ਇਹਦੀ ਪ੍ਰਾਈਸ ਵੀ 1100 ਰਹਿਣ ਵਾਲੀ ਹੈ। ਸਲੀਵਸ ਇਹਦੇ ਸਲੀਵ ਦੇ ਉੱਪਰ ਸਭ ਦਾ ਹੀ ਵਰਕ ਹੁੰਦਾ ਜੀ, ਕਈ ਵਾਰੀ ਨਹੀਂ ਦਿਖਾਈਆਂ ਜਾਂਦੀਆਂ ਸਲੀਵਸ, ਭੁੱਲ ਜਾਂਦੇ ਆਪਾਂ ਨਾ, ਤੇ ਸਲੀਵਸ ਤੋਂ ਬਿਨਾਂ ਕੋਈ ਸੂਟ ਨਹੀਂ ਹੋਊਗਾ, ਸਾਰਿਆਂ ਉੱਪਰ ਸਲੀਵਸ ਦਾ ਵਰਕ ਹੋਊਗਾ। ਲਓ, ਇੱਕ ਇਹ ਵਾਲਾ ਦੇਖੋ ਜੀ, ਇਹ ਆਊਗਾ ਜੀ ਕਾਫੀ ਜੀ ਸ਼ੇਡ 'ਚ, ਮਹਿਰੂਨ ਕਾਫੀ ਸ਼ੇਡ 'ਚ ਆਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ ਦੇਖੋ ਜੀ, ਘੇਰਾ ਦੇਖੋ ਜੀ, ਪੂਰੀ ਫਿਨਿਸ਼ਿੰਗ ਨਾਲ ਹੋਇਆ ਜੀ ਇਹਦਾ ਵਰਕ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਕਲਰ ਵੀ ਬਹੁਤ ਪਿਆਰਾ ਜੀ, ਠੀਕ ਹੈ, ਬਹੁਤ ਪਿਆਰਾ ਕਲਰ ਹੈ। ਸਲੀਵਸ ਉੱਪਰ ਵਰਕ ਮਿਲੂਗਾ, 1100 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇੱਕ ਇਹਦੇ ਵਿੱਚ ਮਿਲਣਾ ਜੀ ਇਹ ਵਾਲਾ ਕਲਰ, ਸਾਰੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 1100 ਰੁਪਏ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਹੋਇਆ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਹੈ ਜੀ 1100 ਰੁਪਏ। ਸਲੀਵਸ ਦੇ ਉੱਪਰ ਸਭ ਦਾ ਹੀ ਵਰਕ ਮਿਲਣਾ ਤੁਹਾਨੂੰ। ਲਓ ਸਲੀਵਸ ਚੈੱਕ ਕਰ ਲਓ ਜੀ, ਸਭ ਨੂੰ ਸਲੀਵਸ ਉੱਪਰ ਵਰਕ ਮਿਲੂਗਾ। ਕਾਫੀ ਟ੍ਰੈਂਡਿੰਗ ਚੱਲ ਰਿਹਾ ਜੀ ਇਹ ਵਾਲੇ ਸੂਟ ਕਾਵਿਆ ਵਰਕ ਵਾਲੇ। ਤੇ ਇਸ ਤੋਂ ਅੱਗੇ ਇਹ ਵਾਲਾ ਸੂਟ ਆਊਗਾ ਜੀ। ਲਓ, ਇਹ ਵੀ ਬਹੁਤ ਸੋਹਣਾ ਸੂਟ ਰਹੂਗਾ ਜੀ, ਸਟੱਫ ਵੀ ਬਹੁਤ ਫਾਈਨ ਹੈ, ਇਹ ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਇਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਲਓ ਜੀ, ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1100 ਰੁਪਏ, ਠੀਕ ਹੈ ਜੀ। 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇਹ ਵਾਲਾ ਸੂਟ ਦਿਖਾਵਾਂਗੇ ਜੀ, ਇੱਕ ਗ੍ਰੀਨ ਕਲਰ ਦੇ ਵਿੱਚ ਸਾਡੇ ਕੋਲੇ ਸੂਟ ਹੈ। ਲਓ, ਬਹੁਤ ਪਿਆਰੇ ਜਿਹੇ ਸੂਟ ਰਹਿਣੇ ਆ ਜੀ। ਇਹ ਸ਼ਲਕ ਪਸ਼ਮੀਨੇ ਤੇ ਹੈ ਜੀ। ਤੁਹਾਨੂੰ ਦਿਖਾ ਦਿੰਦੀ ਆ ਇਹਦੀ ਲੁੱਕ ਸੂਟ ਦੀ, ਫੋਟੋ ਦਿਖਾ ਦਿੰਦੀ ਆ ਜੀ ਇਹਦੀ ਕਿੱਦਾਂ ਬਣਨਾ ਸੂਟ। ਬਹੁਤ ਪਿਆਰਾ ਸੂਟ ਬਣਨਾ ਜੀ ਇਹ। ਲਓ ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਇਹਦੀ ਇਹ ਫਰੰਟ ਤੇ ਆਉਣਾ ਵਰਕ ਇਹਦਾ, ਠੀਕ ਹੈ, ਫਰੰਟ ਤੇ ਵਰਕ ਆਊਗਾ। ਇਹ ਆਊਗਾ ਜੀ ਬੈਕ ਤੇ ਵਰਕ। ਇਹਦਾ ਜਿਹੜਾ ਘੇਰਾ ਬਣਿਆ ਹੋਇਆ ਜੀ 21.5 22 ਤੱਕ ਰਹੂਗਾ ਜੀ, 21.5 22 ਤੱਕ ਇਹਦਾ ਘੇਰਾ ਰਹਿਣਾ। ਇਹ ਬਣੀ ਹੋਇਆ ਇਹਦਾ ਬੈਕ ਦਾ ਵਰਕ, ਠੀਕ ਹੈ ਜੀ। ਤੇ ਸਲੀਵਸ ਦਾ ਵੀ ਤੁਹਾਨੂੰ ਪੂਰਾ ਵਰਕ ਮਿਲੂਗਾ। ਇਹ ਕਲਰ ਦਾ ਟ੍ਰੈਂਡ ਬਹੁਤ ਆ ਜੀ, ਕਾਫੀ ਫੇਮਸ ਕਲਰ ਚੱਲ ਰਿਹਾ ਜੀ ਇਹ ਵਾਲਾ। ਲਓ ਜੀ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਜੀ ਕਿੱਦਾਂ ਆਉਣੀ ਹੈ ਲੁੱਕ ਇਹ ਵਾਲੇ ਸੂਟ ਦੀ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ। ਇਹ ਬੈਕ ਨੈਕ ਦੇਖੋ, ਬੈਕ ਤੇ ਵੀ ਵਰਕ ਆਉਣਾ, ਫਰੰਟ ਤੇ ਵੀ ਆਉਣਾ। ਤੇ ਇਹ ਸ਼ਲਕ ਪਸ਼ਮੀਨੇ ਤੇ ਰੈਡੀ ਆ ਜੀ। ਪ੍ਰਾਈਸ ਇਹਦੀ 1600 ਰੁਪਏ ਰਹੂਗੀ ਜੀ। ਇਸ ਕਲਰ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ ਗ੍ਰੀਨ ਵਾਲੇ ਦਾ, ਇਸ ਕਰਕੇ ਅਸੀਂ ਗ੍ਰੀਨ ਜੀ ਕਲਰ 'ਚ ਵੀ ਰੈਡੀ ਕੀਤਾ, ਮਹਿਰੂਨ ਵਿੱਚ ਵੀ ਰੈਡੀ ਕੀਤੇ ਸੀ। ਕਾਫੀ ਸੂਟ ਲਏ ਸੀ ਭੈਣਾਂ ਨੇ ਮਹਿਰੂਨ ਕਲਰ ਦੇ। ਇੱਕ ਲਓ ਜੀ, ਇਹ ਗੋਲਡਨ ਕਲਰ ਦਾ ਆਊਗਾ ਜੀ।
ਇਹ 20 ਇੰਚ ਘੇਰੇ ਤੇ ਰੈਡੀ ਹੈ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਨੀਚੇ ਦੇਖੋ ਘੇਰੇ ਦਾ ਵਰਕ, ਗੋਲਡਨ ਕਲਰ ਵੀ ਬਹੁਤ ਪਿਆਰਾ ਲੱਗਦਾ ਜੀ ਪਾਇਆ। ਇਹ ਘੇਰੇ ਦਾ ਵਰਕ ਹੈ, ਉੱਪਰ ਨੈਕ ਦਾ ਵਰਕ ਹੈ ਜੀ। ਇਹ ਇਹਦੀ ਬੈਕ ਦਾ ਵਰਕ ਹੈ। ਲਓ, ਇਹ ਬੈਕ ਨੈਕ ਦਾ ਵਰਕ ਹੈ। ਬੈਕ ਨੈਕ ਵੀ ਪੂਰੀ ਆਉਣੀ ਹੈ ਜੀ ਫੁੱਲ। ਲਓ, ਫੁੱਲ ਇਹਦੀ ਬੈਕ ਨੈਕ ਆਉਣੀ ਹੈ। ਨੀਚੇ ਦੇਖ ਸਕਦੇ ਹੋ ਤੁਹਾਨੂੰ ਘੇਰੇ ਦਾ ਵਰਕ ਹੈ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ। ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ। ਭੁਪਿੰਦਰਾ ਬ੍ਰਾਂਡ ਦਾ ਸਿਲਕ ਪਸ਼ਮੀਨਾ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 1600 ਰੁਪਏ। 1600 ਦੇ ਇਹ ਸੂਟ ਲੈ ਸਕਦੇ ਹੋ ਸਿਲਕ ਪਸ਼ਮੀਨੇ ਦੇ ਉੱਪਰ ਜੀ, ਕਿਉਂਕਿ ਫੁੱਲ ਹੈਵੀ ਵਰਕ ਦੇ ਨਾਲ ਅਸੀਂ ਇਹ ਰੈਡੀ ਕੀਤਾ ਹੋਇਆ ਸੂਟ ਹੈ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ ਜੀ। ਲਓ, ਇਹ ਤੁਹਾਨੂੰ ਵੀਡੀਓ ਦਿਖਾਵਾਂਗੇ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਦੁਬਾਰਾ ਰੀਸਟਾਕ ਕਰਤੇ ਆ ਜੀ ਇਹ ਵਾਲੇ ਸੂਟ ਅਸੀਂ, ਬਹੁਤ ਪਸੰਦ ਕੀਤੇ ਭੈਣਾਂ ਨੇ ਤੇ ਇਹ ਦੁਬਾਰਾ ਰੀਸਟਾਕ ਕਰਤੇ ਆ ਜੀ। ਦੇਖੋ ਜੀ, ਇਹ ਆਊਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਨੈਕ ਦੇਖੋ ਜੀ, ਨੈਕ ਦੀ ਫਿਨਿਸ਼ਿੰਗ ਦੇਖੋ, ਪੂਰਾ ਫੁੱਲ ਹੈਵੀ ਹੈ। ਲਓ, ਤੁਹਾਨੂੰ ਫਿਨਿਸ਼ਿੰਗ ਦਿਖਾ ਦਿੰਦੀ ਆ ਵਰਕ ਦੀ ਨਜ਼ਦੀਕ ਤੋਂ। ਲਓ ਜੀ, ਇਹ ਵਰਕ ਦੀ ਫਿਨਿਸ਼ਿੰਗ ਹੈ, ਪੂਰਾ ਸ਼ੇਡਡ ਵਰਕ ਹੋਇਆ ਜੀ ਇਹ ਪੂਰਾ ਫੁੱਲ ਹੈਵੀ। ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਨੀਚੇ ਘੇਰਾ, ਘੇਰੇ ਦਾ ਵਰਕ ਮਿਲੂਗਾ, ਨੈਕ ਦਾ ਵਰਕ ਮਿਲੂਗਾ। 44 43 ਤੱਕ ਦੀ ਤੁਸੀਂ ਕੰਪਲੀਟ ਕਰ ਸਕਦੇ ਹੋ ਲੈਂਥ। ਇਹ ਆਊਗਾ ਜੀ ਸਲਵਾਰ ਦਾ ਵਰਕ। ਲਓ, ਬਾਟਮ ਤੇ ਵੀ ਵਰਕ ਮਿਲੂਗਾ, ਘੇਰੇ ਦਾ ਵਰਕ ਮਿਲੂਗਾ ਜੀ। ਸਿਲਕ ਪਸ਼ਮੀਨੇ ਤੇ ਰੈਡੀ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ, ਸਲੀਵਸ ਤੇ ਵਰਕ ਆਊਗਾ ਜੀ। ਤੇ ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਉਣੀ ਹੈ, ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਐਦਾਂ ਸੂਟ ਬਣਨਾ ਜੀ, ਇਹ ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ। ਵੀਡੀਓ ਵੀ ਅਸੀਂ ਓਪਨ ਕਰ ਦਿੰਦੇ ਆ ਇਹਦੀ। ਦੇਖੋ ਜੀ, ਐਦਾਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਇਹ ਸਿਲਕ ਪਸ਼ਮੀਨੇ ਤੇ ਆ, ਇਹਦੀ ਪ੍ਰਾਈਸ ਰਹਿਣੀ ਸੀ 1600। ਇਸ ਤੋਂ ਅੱਗੇ ਅਸੀਂ ਏਕੇ ਟੈਕਸ ਪਸ਼ਮੀਨੇ ਤੇ ਵੀ ਰੈਡੀ ਕੀਤਾ, ਸਿੰਪਲ ਪਸ਼ਮੀਨੇ ਤੇ ਰੈਡੀ ਕੀਤਾ ਜੀ। ਲਓ, ਇਹਦੇ ਤੁਹਾਨੂੰ ਕਲਰ ਦਿਖਾ ਦਿੰਦੇ ਆ। ਇਹ ਵੀ ਦੁਬਾਰਾ ਰੀਸਟਾਕ ਕਰਤੇ ਆ ਜੀ ਸੂਟ ਅਸੀਂ ਸਾਰੇ, ਕਿਉਂਕਿ ਕਾਫੀ ਪਸੰਦ ਸੀਗੇ, ਦੁਬਾਰਾ ਵੀ ਇਹਨਾਂ ਦਾ ਆਰਡਰ ਸੀ ਇਹਨਾਂ ਸੂਟਾਂ ਦਾ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਸਿੰਪਲ ਪਸ਼ਮੀਨੇ ਤੇ। ਇਹ ਨੈਕ ਵਰਕ ਹੈ ਜੀ, ਘੇਰਾ ਵਰਕ ਹੈ ਜੀ, ਸਲੀਵਸ ਵਰਕ ਹੈ, ਬਾਟਮ ਵਰਕ ਹੈ, ਸਾਰਾ ਤਰ੍ਹਾਂ ਦਾ ਵਰਕ ਮਿਲਣਾ। ਇੱਕ ਇਹ ਵਾਲਾ ਕਲਰ ਮਿਲਣਾ। ਲਓ ਜੀ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦੇ ਉੱਪਰ। ਥੋੜਾ ਜਿਹਾ ਅਸੀਂ ਹਜੇ ਇਹਦੀ ਫਿਨਿਸ਼ਿੰਗ ਹੋਣ ਵਾਲੀ ਹੈ, ਕਿਉਂਕਿ ਹਜੇ ਮਸ਼ੀਨ ਤੋਂ ਉਤਰ ਕੇ ਆਇਆ ਜੀ ਇਹ ਸੂਟ। ਤੁਹਾਨੂੰ ਅਸੀਂ ਕਲਰ ਚੈੱਕ ਕਰਵਾ ਦਈਏ ਵੀ ਇਹ ਵਾਲੇ ਕਲਰਾਂ 'ਚ ਆ ਗਏ ਆ। ਸਵੇਰੇ ਇਹਨਾਂ ਦੀ ਫਿਨਿਸ਼ਿੰਗ ਹੋ ਜੂਗੀ। ਜਿਹੜੀ ਮੇਰੀ ਭੈਣ ਨੂੰ ਸੂਟ ਪਸੰਦ ਹੈ, ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਸੂਟ ਹਾਂ ਪਾ ਦਿੱਤਾ ਜਾਊਗਾ ਪਾਰਸਲ ਦੇ ਵਿੱਚ। ਤੁਹਾਨੂੰ ਇਦਾਂ ਪਹਿਲਾਂ ਸੂਟ ਦਿਖਾ ਚੁੱਕੀ ਆ। ਠੀਕ ਹੈ ਜੀ, ਇਹਦੀ ਪੂਰੀ ਫਿਨਿਸ਼ਿੰਗ ਹੋਈ ਹੈ ਤੇ ਇਹ ਕਲਰ ਰੈਡੀ ਹੋਇਆ ਜੀ, ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਵਾਲਾ ਕਲਰ ਰੈਡੀ ਹੋਇਆ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਰੈਡੀ ਹੋਇਆ ਇਹਦੇ ਵਿੱਚ। ਇਹਦੀ ਪ੍ਰਾਈਸ ਰਹਿਣੀ ਹੈ ਜੀ 1250। ਇਹ ਏਕੇ ਟੈਕਸ ਪਸ਼ਮੀਨੇ ਤੇ ਰੈਡੀ ਹੈ। ਇੱਕ ਇਹ ਵਾਲਾ ਕਲਰ ਰੈਡੀ ਹੋਇਆ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਰੈਡੀ ਹੋਇਆ। ਕਲਰ ਇਹ ਚ ਬਹੁਤ ਪਿਆਰੇ ਜਿਹੇ ਰੈਡੀ ਹੋਏ ਆ। ਲਓ, ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਡਬਲ ਟੋਨ ਸਿੰਪਲ ਪਸ਼ਮੀਨਾ ਜੀ, 1250 ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਡਬਲ ਟੋਨ ਸਿੰਪਲ ਪਸ਼ਮੀਨਾ, ਨੈਕ ਵਰਕ ਹੈ, ਘੇਰਾ ਵਰਕ ਹੈ, ਸਲੀਵਸ ਵਰਕ ਹੈ ਜੀ, ਬਾਟਮ ਵਰਕ ਹੈ, ਸਭ ਤਰ੍ਹਾਂ ਦਾ ਵਰਕ ਮਿਲਣਾ ਤੁਹਾਨੂੰ ਇਹਦੇ ਉੱਪਰ। ਤੇ ਸੂਟ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਤਿੰਨ ਕਲਰਾਂ 'ਚ ਰੈਡੀ ਹੋਇਆ ਜੀ। ਇੱਕ ਇਹ ਵਾਲਾ ਕਲਰ ਸੀਗਾ ਤੇ ਲਓ ਜੀ, ਇੱਕ ਮਿਲੂਗਾ ਇਹ ਵਾਲਾ ਕਲਰ। ਲਓ ਜੀ, ਇੱਕ ਇਹ ਕਲਰ ਚੈੱਕ ਕਰੋ ਜੀ। ਜਿਹੜਾ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਹੈ ਜੀ। ਥੋੜਾ ਥੋੜਾ ਕਲਰ ਦਾ ਆਪਸ ਵਿੱਚ ਫਰਕ ਹੈ, ਪਰ ਸਾਰੇ ਕਲਰ ਬਹੁਤ ਪਿਆਰੇ ਆ ਜੀ। ਠੀਕ ਹੈ ਜੀ, ਬਾਟਮ ਵਰਕ ਮਿਲਣਾ, ਠੀਕ ਹੈ ਜੀ, ਘੇਰਾ ਵਰਕ, ਸਲੀਵਸ ਵਰਕ। ਪ੍ਰਾਈਸ ਇਹਦੀ 1250 ਰਹਿਣੀ ਹੈ ਜੀ। ਪੂਰਾ ਫੁੱਲ ਹੈਵੀ ਸ਼ੇਡਡ ਵਰਕ ਹੈ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲੇ ਸੂਟ ਵੀ ਰੀਸਟਾਕ ਕਰਤੇ ਆ ਜੀ ਅਸੀਂ। ਲਓ, ਇਹ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੈਚ ਵਰਕ ਲੈ ਕੇ ਆਏ ਸੀ, ਇਹ ਵੀ ਬਹੁਤ ਪਸੰਦ ਕੀਤੇ ਆ ਤੇ ਕਈ ਭੈਣਾਂ ਦੇ ਆਰਡਰ ਸੀਗੇ। ਇੱਕ ਦੋ ਸੂਟ ਦੁਬਾਰਾ ਇਹਦੇ ਵਿੱਚ ਰੈਡੀ ਹੋਏ ਆ ਬਣ ਕੇ। ਲਓ ਜੀ, ਠੀਕ ਹੈ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਇਹ ਘੇਰੇ ਦਾ ਵਰਕ ਹੈ, ਇਹ ਬਾਟਮ ਦਾ ਵਰਕ ਹੈ ਤੇ ਇਹ ਵਾਲਾ ਆਊਗਾ ਜੀ ਸਲੀਵਸ ਦਾ ਵਰਕ। ਲਓ, ਇਹ ਪੈਚ ਵਰਕ ਸਲੀਵਸ ਦੇ ਉੱਪਰ ਆਊਗਾ। ਇਹਦੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਕਿੱਦਾਂ ਬਣਨਾ ਸੂਟ ਵੀ, ਬਹੁਤ ਪਿਆਰਾ ਸੂਟ ਬਣਨਾ ਤੇ ਪ੍ਰਾਈਸ ਇਹਦੀ ਰਹਿਣੀ ਹੈ 1600 ਰੁਪਏ। ਲਓ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿੱਦਾਂ ਸੂਟ ਬਣਨਾ ਜੀ, ਰੈਡੀ ਹੋਣਾ। ਦੇਖੋ, ਐਦਾਂ ਬਾਹਾਂ ਦੇ ਉੱਪਰ ਪੈਚ ਵਰਕ ਆਉਣਾ, ਬਾਟਮ ਤੇ ਵਰਕ ਆਉਣਾ ਜੀ ਤੇ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਵੀ 1600 ਰੁਪਏ। ਇਹਦੇ ਵਿੱਚ ਇੱਕ ਮਹਿੰਦੀ ਕਲਰ ਬਣ ਕੇ ਆਇਆ ਜੀ। ਲਓ ਜੀ, ਇਹਦੇ 'ਚ ਇੱਕ ਮਹਿੰਦੀ ਕਲਰ ਬਣ ਕੇ ਆਇਆ। ਦੇਖੋ ਜੀ, ਇਹ ਮਹਿੰਦੀ ਕਲਰ ਆਊਗਾ ਜੀ। ਇਹ ਇਹਦੀ ਬਾਟਮ ਦਾ ਵਰਕ ਹੈ, ਘੇਰੇ ਦਾ ਵਰਕ ਹੈ ਤੇ ਸਲੀਵਸ ਦਾ ਵਰਕ ਤੁਹਾਨੂੰ ਦਿਖਾ ਦਿੰਦੇ ਆ। ਇਹ ਆਊਗਾ ਜੀ ਸਲੀਵਸ ਤੇ ਵਰਕ। ਠੀਕ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਮਹਿੰਦੀ ਮਸਟਰਡ ਮਹਿੰਦੀ ਜੀ ਸ਼ੇਡ ਤੇ ਹੈ ਜੀ ਇਹ। ਤੇ ਇਹ ਵੀ ਬਹੁਤ ਪਿਆਰਾ ਵਰਕ ਹੈ। ਇਹ ਆਊਗਾ ਜੀ ਬਾਟਮ ਦਾ, ਸੌਰੀ, ਸਲੀਵਸ ਦਾ ਵਰਕ। ਡਬਲ ਟੋਨ ਪਸ਼ਮੀਨਾ, ਸਿਲਕ ਪਸ਼ਮੀਨਾ ਜੀ, ਡਬਲ ਟੋਨ ਇਹ। ਪ੍ਰਾਈਸ ਰਹਿਣੀ ਇਹਦੀ ਵੀ 1600 ਰੁਪਏ। ਠੀਕ ਹੈ ਜੀ, 1600 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਸ ਤੋਂ ਅੱਗੇ ਲਓ ਜੀ, ਇਹ ਡਿਜ਼ਾਈਨ ਅਸੀਂ ਦੁਬਾਰਾ ਰੈਡੀ ਕਰਤਾ ਫੈਂਡੀ ਤੇ। ਲਓ ਜੀ, ਇਹ ਵੀ ਡਿਜ਼ਾਈਨ ਦੁਬਾਰਾ ਰੈਡੀ ਹੋਇਆ ਜੀ। ਇੱਕ ਦੋ ਸੂਟ, ਕਾਫੀ ਸੂਟ ਸੀਗੇ ਜੀ, ਸੋਲਡ ਹੋ ਗਏ ਆਪਣੇ ਕੋਲੋਂ ਤੇ ਇੱਕ ਦੋ ਸੂਟ ਹੀ ਬਚੇ ਆ। ਕਾਫੀ ਵਾਰੀ ਸੂਟ ਅਸੀਂ ਇਹ ਕਰਤੇ ਆ ਜੀ ਰੈਡੀ, ਪਰ ਵੀਡੀਓ ਵਿੱਚ ਪਾਉਣ ਤੋਂ ਪਹਿਲਾਂ ਹੀ ਸੋਲਡ ਹੋ ਜਾਂਦੇ ਆ। ਲਓ, ਇਹ ਫੈਂਡੀ ਤੇ ਰੈਡੀ ਹੈ ਜੀ, ਬਹੁਤ ਸੋਹਣੇ ਕਲਰ 'ਚ ਰੈਡੀ ਕੀਤਾ। ਇਹ ਸਲੀਵਸ ਦਾ ਵਰਕ ਰਹਿਣਾ ਜੀ। ਇਹਦੀ ਬਾਟਮ ਦਿਖਾ ਦਿੰਦੇ ਆ, ਬਹੁਤ ਪਿਆਰੀ ਜੀ ਰਹਿਣੀ ਇਹਦੀ ਬਾਟਮ।
ਇਹ ਬਾਟਮ ਇੱਧਰ ਫਿਰਦੀ ਸੀ। ਠੀਕ ਹੈ ਜੀ, ਇਹ ਸ਼ਰਟ ਹੈ, ਬਾਟਮ ਦਾ ਵਰਕ, ਇਹ ਸਲੀਵਸ ਦਾ ਵਰਕ ਹੈ, ਘੇਰੇ ਦਾ ਵਰਕ ਹੈ, ਨੈਕ ਦਾ ਵਰਕ ਹੈ ਜੀ। ਤੇ ਇਹ ਰਹੂਗੀ ਜੀ ਇਹਦੇ ਨਾਲ ਬਾਟਮ। ਲਓ, ਬਹੁਤ ਪਿਆਰੀ ਜੀ ਬਾਟਮ ਹੈ ਜੀ ਇਹਦੇ ਨਾਲ। ਇਹ ਬਾਟਮ ਤੇ ਵਰਕ ਆਉਣਾ ਜੀ, ਕਲਰ ਬਹੁਤ ਪਿਆਰਾ। ਪ੍ਰਾਈਸ ਰਹਿਣੀ ਹੈ ਜੀ 1000 ਰੁਪਏ। ਇਹ ਵਾਲੇ ਸੂਟ ਦੀ 1000 ਰੁਪਏ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ, ਇਹਦੇ ਵਿੱਚ ਇੱਕ ਆਇਆ ਜੀ ਕਾਪਰ ਜਿਹਾ ਕਲਰ ਬਣ ਕੇ, ਮਹਿਰੂਨ ਕਲਰ ਵੀ ਆਇਆ ਸੀ, ਸੋਲਡ ਹੋ ਗਏ ਜੀ ਮਹਿਰੂਨ ਵਾਲੇ ਵੀ, ਤੇ ਕਾਪਰ ਕਲਰ ਆਇਆ। ਇਹ ਵੀ ਬਹੁਤ ਸੋਹਣਾ ਕਲਰ ਰਹਿਣਾ ਜੀ ਕਾਪਰ। ਲਓ, ਕਾਪਰ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਕਾਪਰ। ਠੀਕ ਹੈ ਜੀ, ਸਲੀਵਸ ਵਰਕ ਹੈ, ਨੈਕ ਵਰਕ ਹੈ ਜੀ ਇਹਦਾ। ਠੀਕ ਹੈ ਜੀ, ਇਹ ਆਊਗਾ ਘੇਰੇ ਦਾ ਵਰਕ। ਇਹਦੀ ਬਾਟਮ ਦਿਖਾ ਦਿੰਦੇ ਆ। ਲਓ ਜੀ, ਇਹ ਆਊਗੀ ਜੀ ਇਹਦੀ ਬਾਟਮ। ਇਹ ਬਾਟਮ ਤੇ ਵਰਕ ਆਉਣਾ ਜੀ ਇਹਦਾ। ਪ੍ਰਾਈਸ ਰਹਿਣੀ ਹੈ ਜੀ 1100 ਰੁਪਏ, ਸੌਰੀ 1000 ਰੁਪਏ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਫੈਂਡੀ ਤੇ ਵਰਕ ਹੋਇਆ, ਜਰੀ ਦਾ ਵਰਕ ਹੋਇਆ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਹੈ ਜੀ 1000 ਰੁਪਏ। ਵੀਡੀਓ 'ਚ ਤੁਹਾਨੂੰ ਪਿੱਕ ਦਿਖਾ ਦਿੰਦੇ ਆ, ਸੂਟ ਦੀ ਲੁੱਕ ਕਿੱਦਾਂ ਆਉਣੀ ਉਹ ਚੈੱਕ ਕਰ ਲਓ ਜੀ। ਇਹ ਵਾਲਾ ਸੂਟ ਦੁਬਾਰਾ ਰੀਸਟਾਕ ਕਰਤਾ ਜੀ, ਇਹ ਵੀ ਆਰਡਰ ਤੇ ਰੈਡੀ ਹੋਏ ਸੀਗੇ ਤੇ ਇੱਕ ਦੋ ਸੂਟ ਹੋਰ ਰੈਡੀ ਹੋਏ ਨਾਲ। ਇਹ ਜੀ ਛੋਟੀ ਬੂਟੀ ਦਾ ਸੂਟ ਹੈ, ਛੋਟੀ ਛੋਟੀ ਬੂਟੀ ਆਉਣੀ ਹੈ ਜੀ ਤੇ ਬਰਬਰੀ, ਪਿਓਰ ਬਰਬਰੀ ਤੇ ਰਹਿਣਾ ਜੀ ਸੂਟ ਇਹ। 1000 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਲਓ ਇਹ ਸਲੀਵਸ ਦਾ ਕੰਮ ਆਊਗਾ ਜੀ। ਠੀਕ ਹੈ ਜੀ, ਇਹ ਸਲੀਵਸ ਦਾ ਕੰਮ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, 1000 ਰੁਪਏ ਦੀ ਪ੍ਰਾਈਸ ਹੈ। ਇੱਕ ਇਹ 'ਚ ਪਿਸਤਾ ਕਲਰ ਰੈਡੀ ਹੋਇਆ ਜੀ। ਲਓ, ਇਹ ਵੀ ਪਿਓਰ ਬਰਬਰੀ ਤੇ ਹੈ ਜੀ, ਪਿਸਤਾ ਕਲਰ ਹੈ। ਲਓ ਜੀ, ਪਿਸਤਾ ਕਲਰ ਆਊਗਾ ਜੀ। ਠੀਕ ਹੈ ਜੀ, ਪਿਸਤਾ ਕਲਰ ਹੈ, ਛੋਟੇ ਛੋਟੇ ਫਲਾਵਰ ਬਣੇ ਹੋਏ ਪੂਰੀ ਸ਼ਰਟ ਦੇ ਉੱਪਰ ਤੇ ਇਹ ਸਲੀਵਸ ਆਉਣੀ ਆ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ ਵੀ। ਇਹ ਸਲੀਵਸ ਆਉਣਗੀਆਂ, ਸਲੀਵਸ ਦਾ ਕੰਮ ਆ ਜੀ। 1000 ਰੁਪਇਆ ਪ੍ਰਾਈਸ ਹੈ, ਕਿਉਂਕਿ ਪਿਓਰ ਬਰਬਰੀ ਤੇ ਰੈਡੀ ਹੈ ਜੀ ਇਹ ਸੂਟ, ਹਨਾ। 600-700 ਦਾ ਤਾਂ ਇਹ ਸੂਟ ਆਉਂਦਾ ਇਹ ਪੂਰਾ ਪਿਓਰ ਬਰਬਰੀ ਦਾ, ਬਿਲਕੁਲ ਓਰੀਜਨਲ ਵਾਲੀ ਪਿਓਰ ਬਰਬਰੀ ਹੈ ਜੀ। ਇਸ ਤੋਂ ਅੱਗੇ ਲਓ ਜੀ, ਲਓ ਭੈਣੇ, ਇਹ ਵਾਲੀ ਸੂਟ ਵੀ ਤੁਹਾਨੂੰ ਦਿਖਾਣੇ ਆ। ਲਓ, ਇਹ ਰਹੂਗਾ ਜੀ ਸਿੰਧੀ ਬੂਟੀ ਦਾ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈ ਸਿੰਧੀ ਬੂਟੀ ਦਾ ਤੇ ਇਹਦੀ ਪ੍ਰਾਈਸ 700 ਰੁਪਏ ਰਹਿਣੀ ਹੈ ਜੀ। ਇਹ ਸਟਾਫ ਐਦਾਂ ਦਾ, ਸਰਦੀ ਦੇ ਵਿੱਚ ਵੇਅਰ ਕਰਨ ਵਾਲਾ ਸਟਾਫ ਹੈ, ਥੋੜਾ ਜਿਹਾ ਕਾਟਨ ਮਿਕਸ ਹੈ, ਪਰ ਜਿਹੜੀਆਂ ਭੈਣਾਂ ਨਹੀਂ ਗਰਮ ਕੱਪੜਾ ਪਾ ਸਕਦੀਆਂ ਨਾ, ਉਹਨਾਂ ਲਈ ਹੈ, ਪਰ ਹੈ ਪੂਰਾ ਮੋਟਾ ਜੀ, ਪੂਰਾ ਮੋਟਾ ਕੱਪੜਾ ਗੱਫ ਦੇ ਵਿੱਚ। ਇਹਦੀ ਪ੍ਰਾਈਸ ਰਹਿਣੀ ਹੈ 700 ਰੁਪਏ। ਸਲੀਵਸ ਦੇ ਉੱਪਰ ਵੀ ਮਿਲੂਗਾ ਤੁਹਾਨੂੰ ਵਰਕ ਇਹਦਾ। ਲਓ, ਇਹ ਸਲੀਵਸ ਦੇ ਉੱਪਰ ਵਰਕ ਆਊਗਾ ਜੀ ਇਹਦਾ। ਠੀਕ ਹੈ ਜੀ, ਸਲੀਵਸ ਦੇ ਉੱਪਰ ਵਰਕ ਆਉਣਾ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵਾਲਾ ਸੂਟ ਵੀ ਬਹੁਤ ਪਿਆਰੇ ਰਹਿਣ ਵਾਲੇ ਆ। 790 ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਬਹੁਤ ਸੋਹਣਾ ਕਲਰ ਹੈ, ਘੇਰੇ ਤੇ ਵਰਕ ਬਣਿਆ ਹੋਇਆ, ਬਹੁਤ ਸੋਹਣਾ ਘੇਰੇ ਦਾ ਵਰਕ ਹੈ। ਲਓ ਜੀ, ਇਹ ਵਾਲਾ ਸਲੀਵਸ ਤੇ ਹੀ ਕੰਮ ਹੈ ਜੀ। 790 ਦੀ ਪ੍ਰਾਈਸ ਰਹਿਣੀ ਹੈ ਇਹਨਾਂ ਸੂਟਾਂ ਦੀ। ਜਿਹੜਾ ਵੀ ਸੂਟ ਪਸੰਦ ਹੈ, ਠੀਕ ਹੈ ਜੀ, ਸਕਰੀਨਸ਼ਾਟ ਲਓ ਤੇ ਆਰਡਰ ਬੁੱਕ ਕਰੋ। ਲਓ, ਇੱਕ ਇਹ ਸੂਟ ਰੈਡੀ ਹੋਇਆ ਜੀ। ਇਹ ਵੀ ਪਸ਼ਮੀਨੇ ਤੇ ਰਹਿਣਾ ਜੀ। ਇਹ ਪਸ਼ਮੀਨੇ ਦਾ ਵਰਕ ਹੈ, ਇਹ ਸਲੀਵਸ ਦਾ ਵਰਕ ਹੈ ਜੀ। ਚੈੱਕ ਕਰੋ ਜੀ, ਇਹ ਸਲੀਵਸ ਤੇ ਵਰਕ ਆਊਗਾ ਤੇ ਇਹ ਵਾਲਾ ਜਿਹੜਾ ਵਰਕ ਆਊਗਾ ਜੀ, ਲਓ, ਇਹ ਘੇਰੇ ਤੇ ਵਰਕ ਆਊਗਾ ਜੀ। ਇਹ ਘੇਰੇ ਦਾ ਵਰਕ ਹੈ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 790। 790 ਵਿੱਚ ਇਹ ਸੂਟ ਲੈ ਸਕਦੇ ਹੋ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਵਰਕ ਹੋਇਆ। ਇਹਦੀ ਪ੍ਰਾਈਸ ਰਹਿਣੀ 800 ਰੁਪਏ। ਲਓ, ਇਹ ਘੇਰੇ ਉੱਪਰ ਫਲਾਵਰ ਆਉਣੇ ਆ ਤੇ ਇਹ ਵਾਲੇ ਜਿਹੜੇ ਫਲਾਵਰ ਆਉਣਗੇ ਜੀ, ਸਟੱਫ ਬਹੁਤ ਫਾਈਨ ਰਹਿਣ ਵਾਲਾ। ਇਹ ਸਲੀਵਸ ਤੇ ਫਲਾਵਰ ਆਉਣਗੇ, ਬਾਹਾਂ ਤੇ ਫਲਾਵਰ ਆਉਣੇ ਆ। ਪ੍ਰਾਈਸ ਇਹਦੀ ਵੀ ਰਹਿਣੀ 800 ਰੁਪਏ। ਠੀਕ ਹੈ ਜੀ, 800 ਰੁਪਏ ਪ੍ਰਾਈਸ ਰਹਿਣੀ ਹੈ ਜੀ ਇਹਦੀ। ਲਓ, ਇੱਕ ਇਹ ਵਾਲਾ ਚੈੱਕ ਕਰੋ, 790। ਲਓ ਜੀ, ਇਹ ਬਾਹਾਂ ਦਾ ਵਰਕ ਆਉਣਾ ਤੇ ਇਹ ਆਊਗਾ ਜੀ ਇਹਦੇ ਘੇਰੇ ਦਾ ਵਰਕ। ਲਓ, ਪਸ਼ਮੀਨੇ ਦੇ ਉੱਪਰ ਸੂਟ ਰਹਿਣੇ ਜੀ ਇਹ ਵਾਲੇ। ਇਹ ਘੇਰੇ ਦਾ ਵਰਕ ਹੈ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 790 ਜੀ। 790 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਪਿਸਤਾ ਕਲਰ ਤੇ ਆਉਣਾ, ਪਸ਼ਮੀਨੇ ਤੇ ਵਰਕ ਹੈ ਜੀ। ਠੀਕ ਹੈ ਜੀ, ਸਲੀਵਸ ਵਰਕ ਤੇ ਇਹ ਆਊਗਾ ਜੀ ਘੇਰਾ ਵਰਕ। ਇਹ ਘੇਰਾ ਵਰਕ ਆਊਗਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ। ਇਹ ਘੇਰਾ ਵਰਕ, ਸਲੀਵਸ ਵਰਕ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 790। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ, ਇਹ ਵੀ ਪਸ਼ਮੀਨੇ ਤੇ ਰਹਿਣਾ। ਲਓ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਠੀਕ ਹੈ, ਇਹ ਇਹਦੀਆਂ ਸਲੀਵਸ ਦਾ ਵਰਕ ਹੈ ਜੀ, ਇਹ ਸਲੀਵਸ ਤੇ ਵਰਕ ਹੋਣਾ। ਇਹ ਵੀ ਡਿਜ਼ਾਈਨ ਮੇਰੀਆਂ ਭੈਣਾਂ ਨੂੰ ਬਹੁਤ ਪਸੰਦ ਹੈ ਜੀ। ਅਸੀਂ ਇੰਨੇ ਸੂਟ ਦੇ ਚੁੱਕੇ ਹਾਂ ਵਰਕ ਕਰਕੇ, ਪਰ ਦੁਬਾਰਾ ਇਹਦੀ ਡਿਮਾਂਡ ਆ ਰਹੀ ਇਹਨਾਂ ਸੂਟਾਂ ਦੀ ਤੇ ਕਾਫੀ ਵਾਰੀ ਦੁਬਾਰਾ ਔਰ ਰੈਡੀ ਹੋ ਰਿਹਾ ਜੀ। ਹੁਣ ਵੀ ਰੈਡੀ ਹੋਈ ਜਾ ਰਿਹਾ ਜੀ ਸੂਟ ਇਹਦੇ ਵਿੱਚ ਤੇ ਇਹ ਪਸੰਦ ਬਹੁਤ ਕੀਤਾ ਜਾ ਰਿਹਾ ਵਰਕ ਜੀ। 800 ਇਹਦੀ ਪ੍ਰਾਈਸ ਰਹਿਣੀ ਹੈ। ਲਓ, ਇਹਦੀ ਪ੍ਰਾਈਸ ਵੀ 790 ਰਹਿਣੀ ਹੈ ਜੀ। ਸਿੰਧੀ ਵਰਕ ਤੇ ਆਊਗਾ ਜੀ ਸੂਟ, ਬਹੁਤ ਹੀ ਪਿਆਰਾ ਜਿਹਾ। 790 ਦੀ ਪ੍ਰਾਈਸ ਰਹਿਣੀ ਹੈ ਜੀ।
ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ। ਇਹ ਵੀ ਸਿੰਧੀ ਵਰਕ ਤੇ ਆਊਗਾ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਇਹ ਸਲੀਵਸ ਤੇ ਕੰਮ ਹੋਇਆ ਇਹਦਾ, ਇਹ ਬਾਟਮ ਤੇ ਵੀ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 790 ਜੀ। 790 ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਇਹ ਚੈੱਕ ਕਰੋ ਜੀ। ਇਹ ਪਿਸਤਾ ਕਲਰ ਦੇ ਵਿੱਚ ਆਊਗਾ ਜੀ। ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਪਿਸਤਾ ਕਲਰ ਦੇ ਵਿੱਚ। ਲਓ ਜੀ, ਇਹ ਆਊਗਾ ਜੀ ਘੇਰੇ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਆਉਣਾ। ਤੇ ਇਹ ਵਾਲਾ ਆਊਗਾ ਜੀ ਸਲੀਵਸ ਤੇ ਵਰਕ, ਇਹ ਬਾਹਾਂ ਦਾ ਵਰਕ ਆਉਣਾ। ਪ੍ਰਾਈਸ ਰਹਿਣੀ ਹੈ ਜੀ 790, 790 ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, 790 ਦੀ ਪ੍ਰਾਈਸ ਰਹੂਗੀ। ਲਓ ਜੀ, ਇੱਕ ਇਹ ਵਾਲਾ ਚੈੱਕ ਕਰ ਲਓ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਇਹ ਆਊਗਾ ਸਲੀਵਸ ਦੇ ਉੱਪਰ ਕੰਮ। ਲਓ ਜੀ, 790 ਦੀ ਪ੍ਰਾਈਸ ਰਹੂਗੀ ਜੀ। ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ ਵਾਲੇ ਸੂਟ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਹੋਣ ਵਾਲੀ ਇਹਨਾਂ ਦੇ ਉੱਪਰ। 790 ਦੀ ਪ੍ਰਾਈਸ ਰਹੂਗੀ। ਇਸ ਤੋਂ ਅੱਗੇ ਜੀ ਇਹ ਆਊਗਾ ਸਿੰਧੀ ਵਰਕ ਦਾ ਸੂਟ, ਇਹਦੀ ਪ੍ਰਾਈਸ 700 ਰਹਿਣੀ ਹੈ ਜੀ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ ਸਿੰਧੀ ਵਰਕ ਦਾ। ਠੀਕ ਹੈ ਜੀ, ਇਹਦੀ ਪ੍ਰਾਈਸ 700 ਰਹਿਣੀ ਹੈ। ਇਹ ਆਊਗਾ ਜੀ ਇਹਦੇ ਸਲੀਵਸ ਦੇ ਉੱਪਰ ਵਰਕ, ਇਹ ਸਲੀਵਸ ਉੱਪਰ ਵਰਕ ਹੋਣਾ। ਪ੍ਰਾਈਸ ਰਹਿਣੀ ਹੈ 700 ਜੀ। ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।